ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਖਾਸ ਟੌਪਿਕ ਦੇ ਉੱਪਰ ਜਿਹੜੀ ਗੱਲ ਕਰਨ ਜਾ ਰਹੇ ਹਾਂ। ਪਹਿਲਾਂ ਵੀ ਵੈਸੇ ਮੈਂ ਥੋੜ੍ਹਾ ਬਹੁਤਾ ਜਿਹੜਾ ਹੈਗਾ ਹਰ ਵੀਡੀਓ ਦੇ ਵਿੱਚ ਲਗਭਗ ਦੱਸਦੀ ਆਈ ਹਾਂ ਇਸ ਬਾਰੇ ਦੇ ਵਿੱਚ, ਪਰ ਅੱਜ ਸਪੈਸ਼ਲ ਆਪਾਂ ਇਸੇ ਟੌਪਿਕ ਦੇ ਉੱਪਰ ਹੀ ਗੱਲ ਕਰਾਂਗੇ। ਕਈ ਵਾਰੀ ਇਹ ਹੁੰਦਾ ਕਿ ਕਮਰ ਤੋਂ ਲੈ ਕੇ ਉੱਪਰ ਤੱਕ ਦਾ ਜਿਹੜਾ ਪੋਰਸ਼ਨ ਹੁੰਦਾ, ਇਹ ਤਾਂ ਆਪਣਾ ਬਾਡੀ ਦਾ ਜਿਹੜਾ ਘੱਟ ਹੁੰਦਾ ਮੇਜ਼ਰਮੈਂਟ, ਠੀਕ ਹੈ ਜੀ। ਤੇ ਕਮਰ ਤੋਂ ਲੈ ਕੇ ਨੀਚੇ ਹਿੱਪ ਤੱਕ ਜਿਹੜਾ ਹੁੰਦਾ, ਜਿਹੜਾ ਆਪਣਾ ਪੇਟ ਦਾ ਦਾਇਰਾ ਹੁੰਦਾ, ਪੇਟ ਆਪਣਾ ਬਹੁਤ ਤਿੱਖਾ ਜਿਹਾ ਅੱਗੇ ਨੂੰ ਵਧਿਆ ਹੁੰਦਾ, ਠੀਕ ਹੈ ਜੀ। ਕਈਆਂ ਕਈਆਂ ਦੀ ਤੋਂਦ ਤੁਸੀਂ ਵਧੀ ਹੋਈ ਆਮ ਹੀ ਦੇਖੀ ਹੋਣੀ ਹੈ। ਹੁਣ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਬਾਡੀ ਦੀ ਜਿਹੜੀ ਹੈਗੀ ਆ ਫਿਟਿੰਗ ਵਾਲੀ ਸੀਨ ਹੈ ਜਿਹੜੀ, ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨੂੰ ਆਪਾਂ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਸਮਝਾਂਗੇ ਕਿ ਇਹਦੇ ਵਿੱਚ ਪਲੇਟ ਦੀ ਜਿਹੜੀ ਲੈਂਥ ਹੈਗੀ ਆ, ਇਹਨੂੰ ਆਪਾਂ ਘੱਟ ਰੱਖਾਂਗੇ। ਜਿਵੇਂ ਤੁਸੀਂ ਨਾਰਮਲ ਆਪਾਂ ਦੇਖਦੇ ਆਂਗੇ, ਆਪਾਂ ਸੱਤ ਇੰਚ, ਸਾਢੇ ਛੇ ਇੰਚ ਜਿਹੜੀ ਹੈਗੀ ਆ ਪਲੇਟ ਜਿਹੜੀ ਆਪਾਂ ਪਾਉਣੇ ਹੈਗੇ ਆ। ਇਹਦੇ ਵਿੱਚ ਜਿਹੜੀ ਹੈਗੀ ਆਪਾਂ ਪਲੇਟ ਲਗਭਗ ਆਪਾਂ ਛੇ ਇੰਚ ਦੀ ਹੀ ਰੱਖੀ ਹੈ, ਕਿਉਂਕਿ ਇਹਦੇ ਵਿੱਚ ਪੇਟ ਬਹੁਤ ਵੱਡਾ ਹੈ। ਮੈਂ ਪਹਿਲਾਂ ਵੀ ਤੁਹਾਨੂੰ ਲਗਭਗ ਸਾਰੀਆਂ ਵੀਡੀਓ ਦੇ ਵਿੱਚ ਦੱਸਿਆ ਕਿ ਜਦੋਂ ਪੇਟ ਬਹੁਤ ਵੱਡਾ ਹੁੰਦਾ ਤਾਂ ਪਲੇਟ ਦੀ ਲੈਂਥ ਹੈ ਜਿਹੜੀ, ਇਹਨੂੰ ਆਪਾਂ ਘੱਟ ਕਰਨਾ ਹੁੰਦਾ, ਕਿਉਂਕਿ ਪਲੇਟ ਨੇ ਜਿਹੜਾ ਹੈਗਾ ਕੱਪੜੇ ਨੂੰ ਕਵਰ ਕਰਨਾ ਹੁੰਦਾ। ਜੇ ਕੱਪੜਾ ਜਿਹੜਾ ਨੀਚੇ ਤੱਕ ਕਵਰ ਕਰੂਗੀ ਪਲੇਟ, ਤੇ ਇੱਥੋਂ ਪੇਟ ਦੇ ਉੱਪਰ ਜਿਹੜਾ ਹੈਗਾ ਆਪਣੇ ਖਿਚਾਵ ਜਿਹੜਾ ਆਪਾਂ ਨੂੰ ਮਹਿਸੂਸ ਹੋਊਗਾ, ਠੀਕ ਹੈ ਜੀ। ਇਹ ਤਾਂ ਹੋ ਗਿਆ ਪਲੇਟ ਦਾ। ਜਿਹੜੀਆਂ ਦੂਸਰੀਆਂ ਹੁੰਦੀਆਂ, ਕਮਰ ਵਾਲੀ ਸਾਈਡ ਵਾਲੀ ਪਲੇਟ ਹੈ ਤੇ ਉੱਪਰੋਂ ਜਿਹੜੀ ਆਰਮ ਹੋਲ ਵਾਲੀ ਪਲੇਟ ਹੈ, ਇਹ ਸੇਮ ਹੀ ਰਹਿਣਗੀਆਂ, ਇਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਉਸੇ ਜਗ੍ਹਾ ਤੇ ਰਹਿਣਗੀਆਂ ਜਿੱਥੇ ਇਹਨਾਂ ਨੇ। ਸਿਰਫ ਬਸ ਇੱਕ ਵੱਡੀ ਪਲੇਟ ਜਿਹੜੀ ਹੈਗੀ ਲੌਂਗ ਜਿਹੜੀ ਹੁੰਦੀ ਹੈ, ਇਹਦੀ ਆਪਾਂ ਲੈਂਥ ਘੱਟ ਕਰਨੀ ਹੈ। ਲੈਂਥ ਨੀਚੇ ਵਾਲੀ ਸਾਈਡ ਤੋਂ ਘੱਟ ਕਰਨੀ ਹੈ, ਉੱਪਰ ਜਿਹੜੀ ਹੈਗੀ ਉਹਦੀ ਪੋਜੀਸ਼ਨ ਸੇਮ ਰਹੂਗੀ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਲਗਭਗ ਇੱਕ ਇੰਚ ਕੱਪੜਾ ਜਿਹੜਾ ਹੈਗਾ ਆਪਾਂ ਨੂੰ ਇੱਥੇ, ਜਿਵੇਂ ਮੰਨ ਕੇ ਚੱਲੋ ਕਿ ਇੱਕ ਇੰਚ ਕੱਪੜਾ ਆਪਾਂ ਨੂੰ ਵੱਧ ਇੱਥੇ ਮਿਲ ਜੂਗਾ, ਇੱਥੋਂ ਖੁੱਲ੍ਹਾ ਖੁੱਲ੍ਹ ਜੂਗਾ ਕਮੀਜ਼, ਠੀਕ ਹੈ ਜੀ। ਇੱਕ ਇੰਚ ਇੱਥੋਂ ਮਿਲ ਜੂਗਾ, ਇੱਕ ਇੰਚ ਦੂਸਰੀ ਪਲੇਟ ਤੋਂ, ਦੋ ਇੰਚ ਹੋ ਗਿਆ। ਤੇ ਇਸੇ ਤਰੀਕੇ ਨਾਲ ਦੋ ਇੰਚ ਜਿਹੜਾ ਹੈਗਾ ਕੱਪੜਾ ਆਪਾਂ ਨੂੰ ਬੈਕ ਵਾਲੇ ਏਰੀਆ ਦੇ ਵਿੱਚੋਂ, ਬੈਕ ਪੋਰਸ਼ਨ ਦੇ ਵਿੱਚੋਂ ਆਪਾਂ ਨੂੰ ਮਿਲ ਜੂਗਾ, ਤੇ ਟੋਟਲ ਚਾਰ ਇੰਚ ਕੱਪੜੇ ਦੀ ਲੂਜ਼ਿੰਗ ਮਿਲ ਜੂਗੀ ਇੱਥੇ ਆ ਕੇ, ਠੀਕ ਹੈ ਜੀ। ਕੁਛ ਹੱਦ ਤੱਕ ਤੁਸੀਂ ਸਮਝ ਗਏ ਹੋਵੋਗੇ। ਇਸ ਤੋਂ ਬਾਅਦ ਆ ਜਾਂਦੀ ਆਪਣੀ ਫਿਟਿੰਗ ਵਾਲੀ ਸੀਨ, ਕਿ ਜਦੋਂ ਪੇਟ ਬਹੁਤ ਜ਼ਿਆਦਾ ਵੱਡਾ ਹੋਵੇ, ਬਹੁਤ ਜ਼ਿਆਦਾ ਤੋਂਦ ਨਿਕਲੀ ਹੋਵੇ, ਉੱਪਰ ਵਾਲਾ ਪੋਰਸ਼ਨ ਆ ਜਿਹੜਾ ਉਹ ਪਤਲਾ ਹੋਵੇ, ਤਾਂ ਫਿਟਿੰਗ ਵਾਲੀ ਜਿਹੜੀ ਸੀਨ ਹੈਗੀ ਆ, ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਲਗਾ ਸਕਦੇ ਹਾਂ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਇਹ ਜਿਹੜੀ ਹੈਗੀ ਹੈ ਇੱਥੋਂ ਕਮਰ ਤੱਕ ਜਿਹੜੀ ਹੈਗੀ ਹੈ ਸੀਨ ਸੇਮ ਰਹੂਗੀ। ਕਮਰ ਤੋਂ ਨੀਚੇ ਆ ਕੇ ਤੁਸੀਂ ਦੇਖ ਪਾ ਰਹੇ ਹੋਵੋਗੇ ਇੱਕ ਸੀਨ ਜਿਹੜੀ ਅੰਦਰਲੀ ਸਾਈਡ ਲੱਗੀ ਹੋਈ ਹੈ, ਇਹ ਨਾਰਮਲ ਸੀਨ ਹੈ, ਜਿਵੇਂ ਆਪਾਂ ਹਰ ਕਮੀਜ਼ ਦੇ ਉੱਪਰ ਜਿਹੜਾ ਹੈਗਾ ਆਪਾਂ ਲਗਾਉਣੇ ਹੈਗੇ ਆ। ਤੇ ਇਹਨੂੰ ਥੋੜ੍ਹਾ ਜਿਹਾ ਜਿਵੇਂ ਮੰਨ ਕੇ ਚੱਲੋ ਕਿ ਇੱਕ ਇੰਚ ਦਾ ਚੌਥਾ ਹਿੱਸਾ, ਜਿਵੇਂ ਕਿ ਸੀਨ ਨੂੰ ਹਲਕਾ ਹਲਕਾ ਬਾਹਰ ਨੂੰ ਲਿਆਉਣਾ ਹੈ, ਤੇ ਇੱਥੇ ਆ ਕੇ ਜਿਹੜਾ ਹੈਗਾ ਆਪਾਂ ਲਗਭਗ ਇੱਕ ਡੇਢ ਇੰਚ ਤੋਂ ਥੱਲੇ ਸਿੱਧਾ ਕਰ ਦੇਣਾ, ਇਹਨੂੰ ਬਾਹਰ ਨੂੰ ਤਿਰਛਾ ਨਹੀਂ ਕਰਨਾ। ਮਤਲਬ ਇਹਨੂੰ ਇੱਥੋਂ ਆ ਕੇ ਐਂ ਥੱਲੇ ਨੂੰ ਇਸ ਤਰੀਕੇ ਦੇ ਨਾਲ ਸਟ੍ਰੇਟ ਕਰਨਾ ਹੈ, ਇਹਨੂੰ ਇਸ ਤਰੀਕੇ ਦੇ ਨਾਲ ਤਿਰਛਾ ਨਹੀਂ ਕਰਨਾ ਬਾਹਰ ਨੂੰ। ਤੁਸੀਂ ਸਮਝ ਗਏ ਹੋਵੋਗੇ। ਜੇ ਤੁਸੀਂ ਹੁਣ ਕਿਸੇ ਕਿਸੇ ਦੇ ਮਨ ਦੇ ਵਿੱਚ ਇਹ ਵੀ ਸਵਾਲ ਆਊਗਾ ਕਿ ਜੇ ਪੇਟ ਵੱਡਾ ਤਾਂ ਜੀ ਘੇਰਾ ਵੱਡਾ ਕਰ ਲਓ, ਠੀਕ ਹੈ ਜੀ। ਇਹਦੇ ਨਾਲ ਇਹ ਪ੍ਰੋਬਲਮ ਆਊਗੀ, ਜੇ ਤੁਸੀਂ ਘੇਰਾ ਬਹੁਤ ਜ਼ਿਆਦਾ ਵੱਡਾ ਕਰ ਲਓਗੇ ਤੇ ਜਿਹੜਾ ਹੈਗਾ ਪੇਟ ਦੇ ਉੱਪਰ ਕਮੀਜ਼ ਟੰਗਿਆ ਜਾਊਗਾ, ਠੀਕ ਹੈ ਜੀ। ਘੇਰਾ ਵੱਡਾ ਹੋਣ ਕਰਕੇ ਪੇਟ ਤੋਂ ਥੱਲੇ ਬਹੁਤ ਹੀ ਜ਼ਿਆਦਾ ਖੁੱਲ੍ਹਾ ਖੁੱਲ੍ਹਾ ਕੱਪੜਾ ਤੁਹਾਨੂੰ ਮਹਿਸੂਸ ਹੋਊਗਾ, ਤੇ ਜਦੋਂ ਤੁਸੀਂ ਤੁਰੋਗੇ ਜਾਂ ਕੁਛ ਕਰੋਗੇ ਤਾਂ ਖੁੱਲ੍ਹਾ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਜਿਹੜਾ ਹੈਗਾ ਕਮੀਜ਼ ਦੇ ਚਾਕ ਰਾਹੀਂ ਤੁਹਾਡਾ ਪੇਟ ਆ ਜਿਹੜਾ ਉਹ ਦਿਖੂਗਾ। ਸੋ ਇਸ ਪ੍ਰੋਬਲਮ ਤੋਂ ਬਚਣ ਵਾਸਤੇ ਘੇਰਾ ਜਿਹੜਾ ਹੈਗਾ ਤੁਸੀਂ ਲਗਭਗ ਜਿਵੇਂ ਮੰਨ ਲਓ ਕਿ ਜਿਵੇਂ ਤੁਹਾਡਾ ਪੇਟ ਕੱਸ ਕਰ ਰਿਹਾ ਜਾਂ ਜ਼ਿਆਦਾ ਕੱਸਿਆ ਰਿਹਾ ਰਹਿੰਦਾ ਮਤਲਬ, ਤੇ ਤੁਸੀਂ ਅੱਧੇ ਇੰਚ ਦਾ ਡਬਲ ਫੋਲਡ ਦੇ ਵਿੱਚ ਅੱਧੇ ਇੰਚ ਦਾ ਤੁਸੀਂ ਮਾਰਜਨ ਜਿਹੜਾ ਪਲੱਸ ਕਰ ਸਕਦੇ ਆ ਵੀ ਥੋੜ੍ਹਾ ਜਿਹਾ ਲੂਜ਼ਿੰਗ ਦੇਣ ਵਾਸਤੇ, ਪਰ ਬਹੁਤ ਜ਼ਿਆਦਾ ਨਹੀਂ, ਪਰ ਥੋੜ੍ਹੀ ਜਿਹੀ ਦੇ ਸਕਦੇ ਹੋ ਜਿਵੇਂ ਅੱਧਾ ਕੁ ਇੰਚ। ਤੇ ਕੁਛ ਪੇਟ ਤਾਂ ਤੁਹਾਡਾ ਜਿਹੜਾ ਹੈਗਾ ਘੇਰਾ ਥੋੜ੍ਹਾ ਜਿਹਾ ਵੱਧ ਰੱਖਣ ਦੀ ਵਜ੍ਹਾ ਨਾਲ ਜਿਹੜਾ ਹੈਗਾ ਇੱਥੇ ਰਿਲੈਕਸ ਹੋ ਜਾਊਗਾ, ਕੁਛ ਪੇਟ ਤੁਹਾਡਾ ਜਿਹੜਾ ਹੈਗਾ ਇੱਥੇ ਰਿਲੈਕਸ ਹੋ ਜਾਊਗਾ ਜਿੱਥੇ ਤੁਸੀਂ ਪਲੇਟ ਦੀ ਲੈਂਥ ਘੱਟ ਕਰ ਦਿੱਤੀ। ਤੇ ਕੁਛ ਤੀਸਰਾ ਪੁਆਇੰਟ ਆਪਣਾ ਇੱਥੇ ਆ ਜਾਂਦਾ, ਕਮਰ ਤੋਂ ਲੈ ਕੇ ਜਿਹੜਾ ਹਿੱਪ ਤੱਕ ਜਿਹੜੀ ਆਪਾਂ ਸੀਨ ਲਗਾਉਣੀ ਹੈਗੀ ਹੈ ਥੋੜ੍ਹੀ ਜਿਹੀ ਬਾਹਰ ਨੂੰ ਕਰਕੇ ਲਗਾਉਣੀ ਹੈਗੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਪੇਟ ਨੂੰ ਤੁਹਾਡੇ ਨੂੰ ਸਪੇਸ ਮਿਲ ਜੂਗੀ ਤੇ ਤੁਹਾਡਾ ਪੇਟ ਆ ਜਿਹੜਾ ਤੰਗ ਨਹੀਂ ਹੋਊਗਾ, ਤੇ ਘੱਟ ਘੇਰੇ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਡਾ ਪੇਟ ਆ ਜਿਹੜਾ ਉਹ ਸਹੀ ਤਰੀਕੇ ਨਾਲ ਸੈੱਟ ਆ ਸਕਦਾ। ਤੇ ਜੇ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਤਾਂ ਕਿ ਹੋਰ ਵੀ ਮੈਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਆ ਸਕਾਂ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। Thank you so much.